ਸਤਿ ਸ਼੍ਰੀ ਅਕਾਲ ਜੀ, ਮੈਂ SURINDER DHILWAN, ਤੁਸੀਂ ਜੁੜੇ ਹੋ Dhilwan television ਦੇ ਨਾਲ। ਅਕਸਰ ਹੀ ਅਸੀਂ ਇਹ ਸੁਣਦੇ ਹਾਂ, ਪੜ੍ਹਦੇ ਵੀ ਹਾਂ ਕਿ ਹੱਲਿਆਂ ਦੇ ਟਾਈਮ 'ਤੇ ਜਦੋਂ ਲੜਾਈਆਂ ਹੋਇਆ ਕਰਦੀਆਂ ਸੀ ਜਾਂ ਹਮਲੇ ਹੋਇਆ ਕਰਦੇ ਸੀ ਜਾਂ ਫਿਰ ਦੇਸ਼ ਦੇ ਵਿੱਚ ਕੋਈ ਦੰਗੇ ਫਸਾਦ ਹੋਇਆ ਕਰਦੇ ਸੀ, ਤਾਂ ਉਦੋਂ ਬਹੁਤ ਸਾਰੇ ਲੋਕਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਔਰਤਾਂ ਏ ਉਹ ਗਾਇਬ ਹੋ ਜਾਇਆ ਕਰਦੀਆਂ ਸੀ, ਲਾਪਤਾ ਹੋ ਜਾਇਆ ਕਰਦੀਆਂ ਸੀ। ਔਰ ਇਹ ਬਹੁਤ ਹੀ ਜਿਹੜਾ ਭਿਆਨਕ ਦੌਰ ਸੀ, ਬੜਾ ਭਿਆਨਕ ਜਿਹੜਾ ਇਹ ਸਮਾਂ ਸੀ। ਪਰ ਜੇ ਦੇਖਿਆ ਜਾਵੇ ਤਾਂ ਅੱਜ ਵੀ ਜਿਹੜਾ ਉਹ ਦੌਰ ਆ ਜਿਹੜਾ ਉਹ ਕਿਤੇ ਗਿਆ ਨਹੀਂ ਹੈਗਾ। ਉਹ ਦੌਰ, ਭਿਆਨਕ ਸਮਾਂ ਅੱਜ ਵੀ ਬਾਦਸਤੂਰ ਜਿਹੜਾ ਉਹ ਜਾਰੀ ਹੈਗਾ। ਅੱਜ ਵੀ ਸਾਡੇ ਦੇਸ਼ ਦੇ ਵਿੱਚੋਂ ਲਗਾਤਾਰ ਧੀਆਂ ਭੈਣਾਂ ਸਾਡੀਆਂ ਜਿਹੜੀਆਂ ਉਹ ਔਰਤਾਂ ਉਹ ਲਗਾਤਾਰ ਗਾਇਬ ਹੋ ਰਹੀਆਂ। ਔਰ ਇਹ ਸਾਡੀਆਂ ਧੀਆਂ ਭੈਣਾਂ, ਇਹ ਔਰਤਾਂ ਰੇਤ ਦੀ ਤਰ੍ਹਾਂ ਸਾਡੀ ਮੁੱਠੀ ਦੇ ਵਿੱਚੋਂ ਘਿਰ ਰਹੀਆਂ ਏ ਅਤੇ ਅਸੀਂ ਕੁਝ ਵੀ ਨਹੀਂ ਕਰ ਸਕਦੇਗੇ। ਔਰ ਇਹ ਜਿਹੜਾ ਗੱਲ ਆ ਜਿਹੜੀ ਇਹਦੇ ਬਾਰੇ ਇਹ ਮੈਂ ਨਹੀਂ ਕਹਿ ਰਿਹਾ ਗਾ, ਇਹਦੇ ਜਿਹੜੇ ਅੰਕੜੇ ਹੈਗੇ ਔਰਤਾਂ ਦੇ, ਕੁੜੀਆਂ ਦੇ ਗਾਇਬ ਹੋਣ ਦੇ ਜਿਹੜੇ ਉਹ ਅੰਕੜੇ ਚੀਕ ਚੀਕ ਕੇ ਇਸ ਗੱਲ ਦੀ ਦੁਹਾਈ ਪਾ ਰਹੇ ਨੇ। ਹੁਣ ਜੇ ਗੱਲ ਕਰੀਏ 2024 ਦੀ, ਜਿਹੜਾ ਸਾਲ ਲੰਘ ਚੁੱਕਿਆ, ਤਾਂ ਜੁਲਾਈ 2024 ਦੇ ਵਿੱਚ ਮੱਧ ਪ੍ਰਦੇਸ਼ ਸਰਕਾਰ ਨੇ ਆਪਣੇ ਸੂਬੇ ਦੀ ਜਿਹੜੀ ਵਿਧਾਨ ਸਭਾ ਹੈ, ਵਿਧਾਨ ਸਭਾ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਇੱਕ ਅੰਕੜਾ ਪੇਸ਼ ਕੀਤਾ 3 ਸਾਲਾਂ ਦਾ। ਇਹ 3 ਸਾਲ ਸੀ ਜਿਹੜੇ 21 ਜੁਲਾਈ 2021 ਤੋਂ ਲੈ ਕੇ 31 ਮਈ 2024 ਤੱਕ ਦਾ 3 ਸਾਲ ਦਾ ਅੰਕੜਾ ਸੀ, ਜਿਹਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚੋਂ 31,000 ਜਿਹੜੀਆਂ ਔਰਤਾਂ ਤੇ ਕੁੜੀਆਂ ਜਿਹੜੀਆਂ ਗਾਇਬ ਹੋਈਆਂ। ਔਰ 31,000 ਕੁੜੀਆਂ ਤੇ ਔਰਤਾਂ ਦੇ ਗਾਇਬ ਹੋਣ ਦਾ ਅੰਕੜਾ ਜਿਹੜਾ ਉਹ ਕੋਈ ਛੋਟਾ ਮੋਟਾ ਅੰਕੜਾ ਨਹੀਂ ਹੈਗਾ, ਜਿਹਦੇ ਵਿੱਚੋਂ 724 ਕੇਸ ਆ ਜਿਹੜੇ ਅਧਿਕਾਰਤ ਤੌਰ 'ਤੇ ਜਿਹੜੇ ਦਰਜ ਜਿਹੜਾ ਉਹ ਹੋਏ ਸੀਗੇ। ਜੇ ਗੱਲ ਕਰੀਏ ਇਹਨਾਂ 3 ਸਾਲਾਂ ਦੇ ਦੌਰਾਨ, ਤਾਂ ਇਹਨਾਂ 3 ਸਾਲਾਂ ਦੇ ਦੌਰਾਨ ਉਜੈਨ ਜ਼ਿਲ੍ਹੇ ਦੇ ਵਿੱਚ 676 ਕੇਸ ਆ ਜਿਹੜੇ ਉਹ ਸਾਹਮਣੇ ਆਏ ਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਆ ਜਿਹੜਾ ਉਹ ਦਰਜ ਨਹੀਂ ਹੋਇਆਗਾ। ਔਰ ਜੇ ਹੁਣ ਗੱਲ ਕਰੀਏ ਤਾਂ ਇੰਦੌਰ ਜ਼ਿਲ੍ਹੇ ਦੀ, ਤਾਂ ਇੰਦੌਰ ਜ਼ਿਲ੍ਹੇ ਦੇ ਵਿੱਚੋਂ ਇਹਨਾਂ 3 ਸਾਲਾਂ ਦੇ ਦੌਰਾਨ 2384 ਕੇਸ ਆ ਸਾਹਮਣੇ ਆਏ ਆ, ਜਿਨ੍ਹਾਂ ਦੇ ਵਿੱਚੋਂ 15 ਕੇਸ ਆ ਜਿਹੜੇ ਅਧਿਕਾਰਤ ਤੌਰ 'ਤੇ ਦਰਜ ਹੋਏ ਆ। ਹੁਣ ਜੇ ਗੱਲ ਕਰੀਏ 2023 ਦੀ, ਤਾਂ ਜੂਨ 2023 ਦੇ ਵਿੱਚ ਕੇਂਦਰ ਸਰਕਾਰ ਨੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਰਾਹੀਂ ਕੁਝ ਅੰਕੜੇ ਪੇਸ਼ ਕਰਵਾਏ ਆ ਔਰ ਇਹ ਅੰਕੜੇ ਆ ਜਿਹੜੇ ਇਹ 2019 ਤੋਂ ਲੈ ਕੇ 2021 ਤੱਕ ਦੇ ਅੰਕੜੇ ਆ ਔਰ ਇਹਨਾਂ ਸਾਲਾਂ ਦੇ ਦੌਰਾਨ ਪੂਰੇ ਦੇਸ਼ ਭਰ ਦੇ ਵਿੱਚੋਂ 13.13 ਲੱਖ ਜਿਹੜੀਆਂ ਔਰਤਾਂ ਤੇ ਕੁੜੀਆਂ ਜਿਹੜੀਆਂ ਉਹ ਗਾਇਬ ਹੋਈਆਂ ਔਰ ਮੱਧ ਪ੍ਰਦੇਸ਼ ਦੇ ਵਿੱਚੋਂ, ਇਕੱਲੇ ਮੱਧ ਪ੍ਰਦੇਸ਼ ਵਿੱਚੋਂ 2 ਲੱਖ ਔਰਤਾਂ ਤੇ ਕੁੜੀਆਂ ਜਿਹੜੀਆਂ ਗਾਇਬ ਹੋਈਆਂ। ਹੁਣ ਗੱਲ ਕਰੀਏ 2022 ਦੀ, ਤਾਂ 2022 ਦਾ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦਾ ਅੰਕੜਾ ਹੈ, ਤਾਂ ਇਸ ਅੰਕੜੇ ਦੇ ਮੁਤਾਬਕ ਇਕੱਲੇ ਯੂਪੀ ਯਾਨੀ ਕਿ ਉੱਤਰ ਪ੍ਰਦੇਸ਼ ਦੇ ਵਿੱਚੋਂ ਸਭ ਤੋਂ ਵੱਧ ਔਰਤਾਂ ਤੇ ਕੁੜੀਆਂ ਜਿਹੜੀਆਂ ਉਹ ਗਾਇਬ ਹੋਈਆਂ ਔਰ ਇਹ ਅੰਕੜਾ ਹੈ 65,743 ਕੁੜੀਆਂ ਜਿਹੜੀਆਂ ਉਹ ਕੁੜੀਆਂ ਤੇ ਔਰਤਾਂ ਉਹ ਗਾਇਬ ਹੋਈਆਂ ਹੈਗੀਆਂ। ਪੂਰੇ ਦੇਸ਼ ਭਰ ਦੇ ਵਿੱਚੋਂ ਯੂਪੀ, ਮੱਧ ਪ੍ਰਦੇਸ਼, ਮਹਾਰਾਸ਼ਟਰ, ਰਾਜਸਥਾਨ ਔਰ ਬੰਗਲਾਦੇਸ਼, ਇਹਨਾਂ ਸੂਬਿਆਂ ਦੇ ਵਿੱਚੋਂ ਪੂਰੇ ਦੇਸ਼ ਭਰ ਦੇ ਮੁਕਾਬਲੇ 50.2% ਜਿਹੜੀਆਂ ਔਰਤਾਂ ਤੇ ਕੁੜੀਆਂ ਉਹ ਲਗਾਤਾਰ ਜਿਹੜੀਆਂ ਉਹ ਗਾਇਬ ਹੋਈਆਂ ਹੈਗੀਆਂ। ਤੇ ਪੂਰੇ ਜਿਹੜਾ ਦਿਨ ਦਾ ਜਿਹੜਾ ਅੰਕੜਾ ਹੈਗਾ, ਪੂਰੇ ਦਿਨ ਦਾ ਜਿਹੜਾ ਔਸਤਨ ਅੰਕੜਾ, ਪੂਰੇ ਦਿਨ ਦੇ ਵਿੱਚ ਲਗਭਗ 1200 ਕੁੜੀਆਂ ਤੇ ਔਰਤਾਂ ਪੂਰੇ ਦੇਸ਼ ਭਰ ਦੇ ਵਿੱਚੋਂ ਜਿਹੜੀਆਂ ਲਗਾਤਾਰ ਉਹ ਗਾਇਬ ਹੁੰਦੀਆਂ ਔਰ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਉਹ ਔਸਤਨ ਅੰਕੜਾ ਇੱਕ ਘੰਟੇ ਦਾ, ਇੱਕ ਘੰਟੇ ਦੇ ਵਿੱਚ ਲਗਭਗ ਪੂਰੇ ਦੇਸ਼ ਭਰ ਦੇ ਵਿੱਚੋਂ 50 ਔਰਤਾਂ ਤੇ ਕੁੜੀਆਂ ਜਿਹੜੀਆਂ ਉਹ ਗਾਇਬ ਹੁੰਦੀਆਂ ਔਰ ਇਹ ਅੰਕੜੇ ਆ ਜਿਹੜੇ ਉਹ ਔਰਤਾਂ ਤੇ ਕੁੜੀਆਂ ਦੇ ਗਾਇਬ ਹੋਣ ਦੇ ਇਹ ਦਿਲ ਦਹਿਲਾ ਦੇਣ ਵਾਲੇ ਅੰਕੜੇ ਹੈਗੇ। ਸੋ ਇਸ ਮਾਮਲੇ ਤੇ ਅਸੀਂ ਅੱਗੇ ਵੀ ਗੱਲਬਾਤ ਆ ਜਿਹੜੀ ਜਾਰੀ ਰੱਖਾਂਗੇ। ਅੱਜ ਦੇ ਲਈ ਸਿਰਫ ਇੰਨਾ ਹੀ। ਸੋ ਇਸੇ ਵਿਸ਼ੇ ਤੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਗਲੇ ਭਾਗ ਵਿੱਚ। ਸੋ ਤਦ ਤੱਕ ਬਣੇ ਰਹੋ ਚੈਨਲ SURINDER DHILWAN ਦੇ ਨਾਲ। ਵੀਡੀਓ ਸਾਡੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਆ ਕਰੋ। ਸੋ ਮੈਂ SURINDER DHILWAN, ਬਹੁਤ ਬਹੁਤ ਧੰਨਵਾਦ।